ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਉਂਟਾ ਸਾਹਿਬ ਦੀ ਪਵਿੱਤਰ ਧਰਤੀ, ਜਿੱਥੇ ਅਸੀਂ ਆ ਸਾਰੀ ਸਾਧ ਸੰਗਤ ਜੀ ਇਕੱਤਰ ਹੋਏ ਹਾਂ। ਦਾਸ ਇਸ ਸਟੇਜ ਤੇ ਬੋਲਣ ਦੇ ਕਾਬਲ ਨਹੀਂ ਹੈ, ਨਾ ਦਾਸ ਕੋ ਕੋਈ ਲਫ਼ਜ਼ ਹੈ। ਮੇਰੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਮੈਂ ਨਮਸਕਾਰ ਕਰਨ ਆਇਆ, ਆਸ਼ੀਰਵਾਦ ਲੈਣ ਆਇਆ ਹਾਂ, ਤਾਂ ਕਿ ਮੈਨੂੰ ਵੀ ਥੋੜ੍ਹੀ ਕਲਮ ਦੇ ਵਿੱਚ ਦੋ ਲਿਖਣ ਦੀ ਤਾਕਤ ਬਖਸ਼ੇ ਮੇਰਾ ਸ਼ਹਿਨਸ਼ਾਹ। ਸੋ ਸਾਧ ਸੰਗਤ ਜੀ, ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਪਟਨਾ ਸਾਹਿਬ ਦੀ ਧਰਤੀ ਤੇ ਮੈਂ ਲੈ ਕੇ ਚੱਲਦਾ ਹਾਂ ਜੀ, ਥੋੜ੍ਹਾ ਧਿਆਨ ਦੇਣਾ ਜੀ। ਨੂਰੀ ਪਟਨੇ 'ਚ ਆਏ ਅਵਤਾਰ ਸਈਓ ਨੀ, ਨੂਰੀ ਪਟਨੇ 'ਚ ਆਏ ਅਵਤਾਰ, ਸਾਰੇ ਜੱਗ ਵਿੱਚ ਖੁਸ਼ੀਆਂ ਹੋਈਆਂ, ਸਾਰੇ ਜੱਗ ਵਿੱਚ ਖੁਸ਼ੀਆਂ ਹੋਈਆਂ, ਆ ਗਏ ਰੱਬੀ ਅਵਤਾਰ ਨੀ ਸਖੀਓ, ਪਟਨੇ 'ਚ ਆਏ ਅਵਤਾਰ, ਪਟਨੇ 'ਚ ਆਏ ਅਵਤਾਰ ਨੀ ਸਖੀਓ, ਪਟਨੇ 'ਚ ਆਏ ਅਵਤਾਰ। ਅੰਬਰਾਂ ਵਿੱਚੋਂ ਪਰੀਆਂ ਆਈਆਂ, ਅੰਬਰਾਂ ਵਿੱਚੋਂ ਪਰੀਆਂ ਆਈਆਂ, ਗੁਜਰੀ ਮਾਤਾ ਨੂੰ ਦੇਣ ਵਧਾਈਆਂ। ਭੇਸ ਬਦਲ ਕੇ ਧਰਤੀ ਉੱਤੇ, ਭੇਸ ਬਦਲ ਕੇ ਧਰਤੀ ਉੱਤੇ ਆ ਗਏ ਸਿਰਜਣਹਾਰ ਨੀ ਸਖੀਓ, ਪਟਨੇ 'ਚ ਆਏ ਅਵਤਾਰ ਨੀ ਸਖੀਓ, ਪਟਨੇ 'ਚ ਆਏ ਅਵਤਾਰ। ਮੈਨੂੰ ਤਾਂ ਜਾਪੇ ਰੂਪ ਇਲਾਹੀ, ਮੈਨੂੰ ਤਾਂ ਜਾਪੇ ਨੂਰੀ ਇਲਾਹੀ, ਲੱਗਦਾ ਹੈ ਕੋਈ ਸੰਤ ਸਿਪਾਹੀ। ਤੇਗ ਬਹਾਦਰ ਜੀ ਦੇ ਮੋਹਰੇ, ਤੇਗ ਬਹਾਦਰ ਜੀ ਦੇ ਮੋਹਰੇ, ਸੰਗਤਾਂ ਕਰਨ ਪੁਕਾਰ ਸਈਓ ਨੀ, ਪਟਨੇ 'ਚ ਆਏ ਅਵਤਾਰ ਸਈਓ ਨੀ, ਪਟਨੇ 'ਚ ਆਏ ਅਵਤਾਰ। ਚਮਕੇ ਚਿਹਰਾ ਜੋਤ ਨਿਰਾਲੀ, ਚਮਕੇ ਚਿਹਰਾ ਜੋਤ ਨਿਰਾਲੀ, ਕੁੱਲ ਜਹਾਨ ਦੇ ਆ ਗਏ ਬਾਲੀ। ਦਰਸ਼ਨਾਂ ਨੂੰ ਸੰਗਤਾਂ ਚੱਲ ਕੇ ਆਈਆਂ, ਕਰਦੀਆਂ ਨਮਸਕਾਰ ਨੀ ਸਖੀਓ, ਪਟਨੇ 'ਚ ਆਏ ਅਵਤਾਰ ਨੀ ਸਖੀਓ, ਪਟਨੇ 'ਚ ਆਏ ਅਵਤਾਰ। ਤਰਲੋਕੀ ਦੇ ਦੇਵਤੇ ਫੁੱਲ ਬਰਸਾਉਂਦੇ, ਤਰਲੋਕੀ ਦੇ ਦੇਵਤੇ ਫੁੱਲ ਬਰਸਾਉਂਦੇ, ਅੰਬਰਾਂ ਦੇ ਵਿੱਚ ਮੰਗਲ ਗਾਉਂਦੇ। ਪਾਉਂਟਾ ਸਾਹਿਬ ਦੀ ਧਰਤੀ ਉੱਤੇ, ਪਾਉਂਟਾ ਸਾਹਿਬ ਦੀ ਧਰਤੀ ਉੱਤੇ ਅੱਜ ਸਜਿਆ ਕਵੀ ਦਰਬਾਰ ਨੀ ਸਖੀਓ, ਪਟਨੇ 'ਚ ਆਏ ਅਵਤਾਰ ਨੀ ਸਖੀਓ, ਪਟਨੇ 'ਚ ਆਏ ਅਵਤਾਰ।
ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਬਾਗਾਂ ਦੇ ਵਿੱਚ ਮਹਿਕਣ ਕਲੀਆਂ, ਬਾਗਾਂ ਦੇ ਵਿੱਚ ਮਹਿਕਣ ਕਲੀਆਂ, ਧੰਨ ਧੰਨ ਹੋਈਆਂ ਪਟਨੇ ਦੀਆਂ ਗਲੀਆਂ। ਮਿੱਠੇਪੁਰ ਵਾਲਾ ਰੂਪਾ ਆਖੇ, ਆ ਗਈ ਪਤਝੜ ਵਿੱਚ ਬਹਾਰ ਸਈਓ ਨੀ, ਪਟਨੇ 'ਚ ਆਏ ਅਵਤਾਰ ਸਈਓ ਨੀ।